ਪਹਿਲਾਂ ਹੜਾ ਨੇ ਮਾਰੇ ਤੇ ਬਾਅਦ ਚ ਸਰਕਾਰ ਨੇ ਮਾਰੇ। ਜਿਹੜੀ ਸਰਕਾਰ ਕਹਿੰਦੀ ਸੀ ਕਿ ਜਿਨ੍ਹਾਂ ਦੇ ਖੇਤਾਂ 'ਚ ਰੇਤ ਜੰਮੀ ਆ, ਉਹ ਤੁਸੀਂ ਵੇਚ ਸਕਦੇ ਆ, ਔਰ ਵੇਚੀ ਵੀ ਨਹੀਂ ਇਹ ਬੰਦੇ ਨੇ ਤਾਂ। ਖੁਦ ਆਪਣਾ ਘਰ ਬਣਾਉਣ ਖਾਤਰ ਰੇਤ ਲੈਣ ਗਿਆ ਸੀਗਾ ਤੇ ਮਾਈਨਿੰਗ ਵਾਲੇ ਆ ਗਏ ਤੇ ਉਸ ਤੋਂ ਬਾਅਦ ਟਰਾਲੀ ਵੀ ਥਾਣੇ 'ਚ ਲੈ ਗਏ ਤੇ ਬੰਦੇ ਨੂੰ ਮਾਰ ਦਿੱਤਾ ਗਿਆ। ਤੇ ਬਾਕੀ ਤੁਸੀਂ ਆਪ ਬਾਈ ਡਿਸਾਈਡ ਕਰੋ ਕਿ ਗਲਤ ਹੈ ਜਾਂ ਸਹੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਲਾਹਨਤਾਂ ਪਾਓ ਇਹੋ ਜਿਹੀ ਸਰਕਾਰ ਨੂੰ।
ਮਾਨ ਸਾਹਿਬ, ਆਹ ਵੇਖ ਲਓ, ਤੁਹਾਡੇ ਹੁਕਮਾਂ ਨੂੰ ਟਿੱਚ ਜਾਂਦੇ ਹੋਏ ਤੁਸੀਂ ਜਿਹੜੀ ਇਹ ਨੀਤੀ ਬਣਾਈ ਸੀ ਵੀ ਆਪਦਾ ਰੇਤਾ ਚੱਕ ਕੇ ਜ਼ਿਮੀਂਦਾਰ ਆਪ ਵੇਚ ਲਵੇ, ਕਿਸਾਨ ਆਪ ਵੇਚ ਲਵੇ, ਤੇ ਆਹ ਵੇਖ ਲਓ, ਫਾਜ਼ਿਲਕਾ ਦਾ ਮੁੰਡਾ ਮਰ ਗਿਆ ਸਾਜਨ, ਲਮੋਚੜ ਕਲਾਂ ਦਾ, ਜਲਾਲਾਬਾਦ ਰੋਡ ਤੇ। ਇਹ ਇਹਨਾਂ ਦਾ ਦੋਸ਼ ਹੈ ਪਰਿਵਾਰ ਦਾ ਵੀ ਰਾਤੀ ਰੇਤਾ ਲੈਣ ਗਏ ਸੀ, ਆਪਦਾ ਮਕਾਨ ਬਣਾਉਣਾ ਸੀ ਰਿਸ਼ਤੇਦਾਰਾਂ ਦੀ ਜ਼ਮੀਨ 'ਚੋਂ, ਤੇ ਮਾਈਨਿੰਗ ਵਿਭਾਗ ਤੇ ਪੁਲਿਸ ਨੇ ਫੜ ਲਿਆ ਤੇ ਉਹ ਮੁੰਡਿਆਂ ਨੂੰ ਕੁੱਟ-ਕੁੱਟ ਕੇ ਉੱਥੇ ਮਾਰਤਾ। ਆਹ ਵੇਖ ਲਓ, ਮੌਕੇ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਰੇਤੇ ਦੀ ਟਰਾਲੀ ਵੀ ਮਾਈਨਿੰਗ ਵਿਭਾਗ ਨੇ ਫੜੀ ਹੋਈ ਹੈ ਤੇ ਇਹ ਮੁੰਡਾ ਮਰ ਗਿਆ। ਸਾਰਾ ਦਿਨ ਉਹ ਹਾਈਵੇ ਜਾਮ ਰਿਹਾ ਤੇ ਆਹ ਹਾਲਾਤ ਵੇਖ ਲਓ, ਜਿਨ੍ਹਾਂ ਦੇ ਮੂੰਹ ਨੂੰ ਖੂਨ ਲੱਗਿਆ ਹੋਵੇ ਨਾ, ਉਹ ਨਹੀਂ ਕੰਮ ਕਰਨ ਦਿੰਦੇ।
ਸਾਜਨ। ਉਹਨੂੰ ਤਾਂ ਬੜਾ ਹੀ ਉਹਨਾਂ ਕੁੱਟਿਆ ਜ਼ਿਆਦਾ ਵੀ ਪਾਸੇ ਉਹਨੂੰ ਲੈ ਕੇ ਉਹਨੂੰ ਉੱਥੇ ਪਾਸੇ ਕੁੱਟ-ਕੁੱਟ ਕੇ ਨਾ ਵੀ ਨਾ ਪਾਣੀ ਪੂਣੀ ਪਵਾਇਆ ਨਾ ਕੁਛ ਕੀਤਾ। ਪਾਣੀ ਮੰਗਦਾ ਸੀ, ਮੈਨੂੰ ਪਾਣੀ ਪਵਾ ਦਿਓ। ਮੈਂ ਵੀ ਕਿਹਾ ਵੀ ਪਾਣੀ ਪਵਾਓ ਉਹਨਾਂ ਨੂੰ, ਸਰ ਪਾਣੀ ਪਵਾ ਦਿਓ, ਪਾਣੀ ਵੀ ਨਹੀਂ ਪਵਾਇਆ ਉਹਨਾਂ ਨੂੰ। ਜਦੋਂ ਮੁੱਕ ਗਿਆ ਨਾ ਮੁੰਡਾ ਉਹ, ਉਦੋਂ ਉਹਨਾਂ ਮੇਰੇ ਕੋਲ ਲਿਆਂਦਾ ਤੇ ਫਿਰ ਮੈਨੂੰ ਉਦੋਂ ਉਹਨਾਂ ਕੁੱਟਣਾ ਬੰਦ ਕੀਤਾ ਸੀਗਾ ਜਦੋਂ ਉਹ ਮੁੱਕ ਗਏ।